ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਨਸ਼ਾ ਨੂੰ ਲੈ ਕੇ ਵੱਡਾ ਯਾਨੀ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕਾਮਯਾਬੀ ਹਾਸਲ ਕੀਤੀ ਹੈ ਸਰ।
ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਡੀਆਈਜੀ ਸਾਹਿਬ ਪਟਿਆਲਾ ਰੇਂਜ ਅਤੇ ਸ੍ਰੀ ਸਰਫਰਾਜ਼ ਆਲਮ ਆਈਪੀਐਸ ਐਸਐਸਪੀ ਬਰਨਾਲਾ ਜੀ ਦੀਆਂ ਦਿਸ਼ਾ ਨਿਰਦੇਸ਼ ਹੇਠਾਂ ਸਾਡੇ ਸਬ ਡਿਵੀਜ਼ਨ ਤਪਾ ਵਿਖੇ ਐਸਐਚਓ ਤਪਾ ਆਪ ਸ੍ਰੀ ਸ਼ਰੀਫ ਜੀ ਨੇ, ਇਹਨਾਂ ਦੀ ਪਾਰਟੀ ਨੇ ਬਹੁਤ ਵੱਡੀ ਪ੍ਰਾਪਤੀ ਕੀਤੀ ਹੈ। ਜੋ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਉਸ ਮੁਹਿੰਮ ਤਹਿਤ ਡੀਐਸਪੀ ਤਪਾ ਦੀ ਨਿਗਰਾਨੀ ਹੇਠ ਇਹਨਾਂ ਨੇ 2.5 ਕੁਇੰਟਲ ਕਰੀਬ ਭੁੱਕੀ ਬਰਾਮਦ ਕੀਤੀ ਹੈ, ਜਿਸ ਵਿੱਚ ਚਾਰ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ 110 ਅੰਡਰ ਸੈਕਸ਼ਨ 15, 25, 29, 85 NDPS act ਦਰਜ ਪੀਐਸ ਤਪਾ ਕੀਤਾ ਗਿਆ, ਜਿਹਦੇ ਵਿੱਚ ਦੋ ਦੋਸ਼ੀ ਅਰੈਸਟ ਨੇ ਤੇ ਦੋ ਫਰਾਰ ਨੇ, ਜਿਨ੍ਹਾਂ ਦੀਆਂ ਅਸੀਂ ਦੋ ਗੱਡੀਆਂ ਵੀ ਕਾਬੂ ਕਰ ਲਈਆਂ ਨੇ। ਅੱਗੇ ਤਫਤੀਸ਼ ਜਾਰੀ।
ਸਰ, ਜਿਹੜੇ ਫੜੇ ਗਏ ਨੇ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਉਹ ਅਸੀਂ ਸਾਰਾ ਇਹਨਾਂ ਦੇ ਜਿਹੜੇ ਲੱਗਦੇ ਥਾਣੇ ਨੇ, ਉਹਨਾਂ ਤੋਂ ਅਸੀਂ ਰਿਕਾਰਡ ਲੈ ਰਹੇ ਹਾਂ, ਜਿਹੜੇ ਕਿ ਜਿਨ੍ਹਾਂ ਚੋਂ ਇਹਨਾਂ ਚੋਂ ਇਹ ਭੁੰਦੜ, ਘੋਡੀਆ, ਥਾਣਾ ਧਰਮਕੋਟ ਅਤੇ ਪੱਲੇਵਾਲ ਤੋਂ ਬਿਲੋਂਗ ਕਰਦੇ ਨੇ।
ਵੀ
ਸਰ, ਗ੍ਰਿਫਤਾਰ ਕਿੱਥੋਂ ਕੀਤੇ ਗਏ?
ਸਰ, ਇਹਨਾਂ ਦੇ ਜਾਣਕਾਰੀ ਵੀ ਕੌਣ ਕੌਣ ਜਿਹੜੇ ਫੜੇ ਗਏ ਆ, ਕੌਣ ਹੈ ਜੀ, ਜਿਹੜੇ ਫਰਾਰ ਆ ਉਹ ਕੌਣ ਕੌਣ ਹੈ ਜੀ, ਨਾਮ ਉਹਨਾਂ ਦੇ?
ਇਹ ਸਾਰੀ ਡਿਸਟ੍ਰਿਕਟ ਬਠਿੰਡਾ ਨੂੰ ਬਿਲੋਂਗ ਕਰਦੇ ਨੇ ਤੇ ਇਹਨਾਂ ਦੀ ਅਸੀਂ ਅਰੈਸਟ ਕਰਕੇ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ।
ਕੀ ਇਹਨਾਂ ਦਾ ਕੋਈ ਆਪਸ ਵਿੱਚ ਰਿਲੇਸ਼ਨ ਵੀ ਹੈ ਜੀ, ਕੋਈ ਭਰਾ ਭਰੂ ਜਾਂ ਕੋਈ ਮੈਂ ਉਹ ਹੈ?
ਨਹੀਂ, ਫਿਲਹਾਲ ਇਹੋ ਜਿਹੀ ਗੱਲ ਨਹੀਂ ਆਈ, ਬਟ ਅਸੀਂ ਜੋ ਮਾਨਯੋਗ ਸੀਐਮ ਪੰਜਾਬ ਜੀ ਦੀਆਂ ਹਦਾਇਤਾਂ ਮੁਤਾਬਕ ਜੋ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਅਸੀਂ ਉਸ ਤਹਿਤ ਪੂਰੀ ਸਖਤੀ ਨਾਲ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਹੋਰ ਵੀ ਇਹਨਾਂ ਤੋਂ ਉਹ ਕਰਾਂਗੇ। ਜੋ ਵੀ ਦਿਸ਼ਾ ਨਿਰਦੇਸ਼ਾਂ ਮਾਨਯੋਗ ਸੀਐਮ ਸਾਹਿਬ ਅਤੇ ਪੰਜਾਬ ਸਰਕਾਰ ਦੀਆਂ ਨੇ, ਉਹਦੇ ਮੁਤਾਬਕ ਸਾਰੀ ਕਾਰਵਾਈ ਕੀਤੀ ਹੈ।
ਸਰ, ਕਿੱਥੋਂ ਅਰੈਸਟ ਕੀਤਾ ਹੈ, ਕਿੱਥੋਂ ਯਾਨੀ ਕਿ ਜਿਹੜਾ ਨਸ਼ਾ ਬਰਾਮਦ ਕੀਤਾ ਗਿਆ ਸਰ?
ਇਹ ਸਰ, ਇਹ ਹੈਗਾ ਸੀਗਾ ਗਰਾਜ ਰੋਡ ਤੋਂ ਸੁਖਬੀਰ ਸਿੰਘ ਦੇ ਘਰੋਂ ਇਹ ਫੜੇ ਨੇ ਬੰਦੇ, ਜਿਹੜੇ ਕਿ ਪਿਕਅਪ ਚੋਂ ਇਹ ਸਵਿਫਟ ਡਿਜ਼ਾਇਰ 'ਚ ਸ਼ਿਫਟ ਕਰ ਰਹੇ ਸੀਗੇ ਬੋਰੀਆਂ, ਜਿਹੜੀਆਂ ਹੈਗੀਆਂ 25-25 ਕਿਲੋ ਦੀਆਂ 10 ਬੋਰੀਆਂ ਇਹਨਾਂ ਤੋਂ ਕਾਬੂ ਕੀਤੀਆਂ।
ਇਹ ਗਰੋਹ ਦਾ ਮੁਖੀ ਕੌਣ ਆ ਜੀ ਇਹਨਾਂ ਦਾ ਜੀ?
ਇਹਨਾਂ ਦਾ ਸਰਗਨਾ ਸੁਖਬੀਰ ਸਿੰਘ ਹੈ ਜੀ। ਹਾਂਜੀ।
ਸਰ, ਜਿਹੜੇ ਮੁਲਜ਼ਮ ਫੜੇ ਗਏ ਨੇ, ਇਹ ਪਹਿਲਾਂ ਵੀ ਨਸ਼ੇ 'ਚ ਲਿਪਤ ਨੇ ਕਿ ਕੋਈ ਪਹਿਲਾਂ ਹੀ ਇਹਨਾਂ ਦੇ ਧਿਆਨ 'ਚ ਵੀ ਇਹ ਮਸਲਾ ਹੈ?
ਫਿਲਹਾਲ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਅਸੀਂ ਇਹਨਾਂ ਦੇ ਜਿਹੜੇ ਸੰਬੰਧਿਤ ਥਾਣੇ ਨੇ ਉਹਨਾਂ ਤੋਂ ਰਿਕਾਰਡ ਲੈ ਕੇ ਅਸੀਂ ਅੱਗੇ ਤਫਤੀਸ਼ ਚਲਾਵਾਂਗੇ, ਦੇਖਾਂਗੇ ਵੀ ਇਹ ਪਹਿਲਾਂ ਵੀ ਇਹਨਾਂ ਦੇ ਪਰਚੇ ਨੇ, ਕੀ ਸੀ ਜਾਂ ਕਿੱਥੋਂ ਇਹ ਲਿਆ ਰਹੇ ਨੇ, ਸਾਰੀ ਚੇਨ ਬਣਾਵਾਂਗੇ ਅਸੀਂ।
ਸਰ, ਵੱਡੀ ਕਾਮਯਾਬੀ ਹਾਸਲ ਕੀਤੀ ਹੈ ਤਪਾ ਪੁਲਿਸ ਵੱਲੋਂ, ਤੇ ਕਿੰਨੀ ਕੀਮਤ ਦੀ ਇਹ ਜਿਹੜੀ ਹੈਗੀ ਹੈ 2.5 ਕੁਆਂਟਲ ਭੁੱਕੀ ਹੈਗੀ ਜਿਹੜੀ ਫੜੀ ਹੈਗੀ ਸਰ?
ਕਰੀਬ 12.5 ਲੱਖ।
ਸਰ, ਜਿਹੜੇ ਦੋਸ਼ੀ ਫੜੇ ਗਏ ਨੇ, ਕੀ ਇਹਨਾਂ ਨਾਲ ਕੋਈ ਤਪੇ ਦੇ ਵੀ ਬੰਦੇ ਸੰਬੰਧਿਤ ਨੇ?
ਇਹ ਸਰ ਸਾਰੀ ਤਫਤੀਸ਼ ਅੱਗੇ ਚੱਲੂਗੀ। ਸੁਖਬੀਰ ਸਿੰਘ ਹੈ ਜਿਵੇਂ, ਇਹਨੂੰ ਅਸੀਂ ਫੜਨਾ, ਇਹ ਰੇਡਾਂ ਸਾਡੀਆਂ ਰੇਡ ਪਾਰਟੀਆਂ ਗਈਆਂ ਹੋਈਆਂ ਨੇ। ਇਹ 'ਚ ਅਸੀਂ ਸੀਆਈਏ ਦੀ ਵੀ ਲਵਾਂਗੇ ਮਦਦ, ਜਿੰਨਾ ਵੀ ਹੈਗਾ ਅਸੀਂ ਸਾਰਾ ਕਰਾਂਗੇ।
ਸਰ, ਕੀ ਮੈਸੇਜ ਹੈ?
ਮੈਸੇਜ ਇਹੀ ਹੈ ਵੀ ਜਿਹੜੇ ਹੈਗੇ ਨੇ ਜਿੰਨੇ ਵੀ ਗੈਂਗਸਟਰ ਨੇ ਜਾਂ ਨਸ਼ੇ ਵਾਲੇ ਨੇ, ਇਹ ਆਪਦੇ ਆਪ ਨੂੰ ਸਮਗਲਰ ਨੇ, ਇਹ ਬੰਦੇ ਬਣ ਜਾਣ, ਨਹੀਂ ਤਾਂ ਇਹਨਾਂ ਦੇ ਜਿਹੜੇ ਹੈਗੇ ਅੱਗੇ ਆਉਣ ਵਾਲੀ, ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਉਹਦੇ ਮੁਤਾਬਕ ਇਹਨਾਂ ਦੇ ਜਿੰਨੇ ਵੀ ਹੈਗੀਆਂ ਨੇ ਪ੍ਰਾਪਰਟੀਆਂ ਵੀ ਫਰੀਜ਼ ਹੋਣਗੀਆਂ, ਸਾਰਾ ਕੁਝ ਹੋਊਗਾ।
ਸਰ, ਇਹ ਘਰ ਦੇ ਵਿੱਚੋਂ ਨਸ਼ਾ ਬਰਾਮਦ ਕੀਤਾ ਵੱਡੀ ਮਾਤਰਾ ਵਿੱਚ, ਇਸ ਦੀ ਪ੍ਰਾਪਰਟੀ ਨੂੰ ਵੀ ਅਟੈਚ ਕੀਤਾ ਜਾਵੇਗਾ ਇਸ ਨੂੰ ਲੈ ਕੇ?
ਬਿਲਕੁਲ ਜੀ ਬਿਲਕੁਲ, ਜੋ ਇਹਨਾਂ ਦੀ ਪ੍ਰਾਪਰਟੀ ਆ ਉਹਦੇ ਸੰਬੰਧ 'ਚ ਜਿਹੜੀਆਂ ਗੱਡੀਆਂ ਨੇ ਉਹ ਵੀ, ਜਿਹੜੀਆਂ ਗੱਡੀਆਂ ਦੇ ਮਾਲਕ ਨੇ ਉਹਨਾਂ ਨੂੰ ਸਾਰਿਆਂ ਨੂੰ ਇਹ 'ਚ ਲਿਆਂਦਾ ਜਾਊ।
ਠੀਕ ਹੈ।